भारतीय जनता पार्टी जिंदाबाद। भारतीय जनता पार्टी जिंदाबाद।
ਹਮੇਸ਼ਾ ਕਹਿੰਦੇ ਨੇ ਵੀ ਜਿਹੜੀ ਚੀਜ਼ ਨੂੰ ਤੁਸੀਂ ਨੱਪਣ ਦੀ ਕੋਸ਼ਿਸ਼ ਕਰਦੇ ਹੋ, ਓਨੀ ਤੇਜ਼ੀ ਨਾਲ ਉਹ ਚੀਜ਼ ਬਾਹਰ ਆ ਕੇ ਲੋਕਾਂ 'ਚ ਆਉਂਦੀ ਹੈ। ਸੋ ਮੇਰਾ ਤੁਹਾਡੇ ਅੱਜ ਆਉਣ ਤੇ ਸਾਰਿਆਂ ਦਾ ਧੰਨਵਾਦ। ਔਰ ਮੈਂ ਤਾਂ ਆਪਣੇ ਭਰਾਵਾਂ ਨੂੰ ਕਹਾਂਗਾ ਵੀ ਸਾਨੂੰ ਘੰਟਾ 2 ਘੰਟੇ ਲਾ ਲੈਣ ਦਿਓ, ਆਪਾਂ ਲੋੜਵੰਦਾਂ ਦੀ ਸੇਵਾ ਕਰ ਲਈਏ, ਤੁਸੀਂ ਨਾਲ ਬਹਿ ਜਾਓ, ਗਲਤ ਅਸੀਂ ਕੰਮ ਕਰਨਾ ਕੋਈ ਨਹੀਂ। ਤੇ ਜੇ ਅਸੀਂ ਕਿਸੇ ਗਰੀਬ ਆਪਣੀ ਭੈਣ ਮਾਂ ਉਹਨਾਂ ਦੇ ਕੋਈ ਹੈਲਥ ਕਾਰਡ ਬਣ ਜਾਣਗੇ, ਕੋਈ ਮਨਰੇਗਾ ਦੇ ਨੌਜਵਾਨਾਂ ਦੇ ਕਾਰਡ ਬਣ ਜਾਣਗੇ, ਤੇ ਕੋਈ ਮਾੜੀ ਗੱਲ ਨਹੀਂ ਕਰਨਾ। ਇਹ ਤੇ ਸੈਂਟਰ ਗਵਰਨਮੈਂਟ ਦੀਆਂ ਸਕੀਮਾਂ ਦੱਸਣ ਆਏ ਆ। ਤੇ ਇਹ ਵੀ ਆਪਣੇ ਲੋਕਾਂ ਨੂੰ ਆਗਾਹ ਕਰਨ ਆਇਆ ਵੀ ਇਹ ਨੀਲਾ ਕਾਰਡਾਂ ਦੀ ਗੱਲ ਕਰਦੇ ਨੇ, ਇਹ ਕੋਈ ਕਣਕ ਦੀ ਗੱਲ ਕਰਦੇ, ਉਹ ਸਾਰਾ ਕੁਝ ਸੈਂਟਰ ਗਵਰਨਮੈਂਟ ਦੇ ਰਹੀ ਹੈ। ਇਹਨਾਂ ਦਾ ਇੱਕ ਪੈਸੇ ਦਾ ਉਹਦੇ ਵਿੱਚ ਕੋਈ ਰੋਲ ਨਹੀਂ। ਤੋ ਮੈਂ ਤੁਹਾਡੇ ਆਇਆਂ ਤੇ ਸਾਰਿਆਂ ਦਾ ਧੰਨਵਾਦ ਕਰਦਾ ਔਰ ਇਹ ਗੁਜ਼ਾਰਿਸ਼ ਕਰਦਾ ਆਪਣੇ ਅਫਸਰ ਸਾਹਿਬਾਨਾਂ ਨੂੰ ਵੀ ਜੇ ਸਾਨੂੰ ਇਹ ਕੋਈ ਮੌਕਾ ਦੇਣ, ਅਸੀਂ ਘੰਟਾ 2 ਘੰਟੇ ਲੋਕਾਂ ਦਾ ਇੱਥੇ ਆਪਣਾ ਕੈਂਪ ਲਾ ਸਕੀਏ, ਤੇ ਇਹਨਾਂ ਦੇ ਧੰਨਵਾਦੀ ਹੋਵਾਂਗੇ। ਬਾਕੀ ਇਹਨਾਂ ਦੀ ਮਰਜ਼ੀ ਹੈ, ਇਹਨਾਂ ਨੂੰ ਜੋ ਹਦਾਇਤ ਹੈ ਜੇ ਉਹਨਾਂ ਨੇ ਉਸ ਮੁਤਾਬਕ ਚੱਲਣਾ ਹੈ, ਤੇ ਸਾਨੂੰ ਤਾਂ ਵੀ ਕੋਈ ਗੱਲ ਨਹੀਂ, ਅਸੀਂ ਤੁਹਾਡੇ ਹਰ ਚੀਜ਼ ਦੀ ਸਾਹਮਣਾ ਕਰਨ ਲਈ ਤਿਆਰ ਹਾਂ। ਬਹੁਤ ਬਹੁਤ ਧੰਨਵਾਦ ਔਰ ਇੱਕ ਵਾਰ ਆਈ ਹੋਈ ਸੰਗਤ ਦਾ ਸਾਰਿਆਂ ਦਾ ਧੰਨਵਾਦ ਕਰਦਾ ਔਰ ਜੈਕਾਰੇ ਛੱਡਦਾ, ਉਸ ਜੈਕਾਰੇ ਦਾ ਤੁਸੀਂ ਪੂਰਾ ਸਾਰਿਆਂ ਨੇ ਸਾਥ ਦੇਣਾ ਹੈ। ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ।
ਅੱਜ ਮੈਂ ਤੁਹਾਡਾ ਸਾਰਿਆਂ ਦਾ ਆਪਣੇ ਜੱਦੀ ਪਿੰਡ ਲਾਲਪੁਰ ਪਹੁੰਚਣ ਤੇ, ਖਾਸ ਕਰਕੇ ਮੇਰੇ ਵੱਡੇ ਭਰਾ, ਸਾਡੇ ਪਾਰਟੀ ਦੇ ਸੀਨੀਅਰ ਲੀਡਰ ਬਾਜਵਾ ਸਾਹਿਬ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਕਰਦਾ, ਤੁਹਾਡਾ ਧੰਨਵਾਦ ਵੀ ਕਰਦਾ ਕਿ ਤੁਸੀਂ ਇੰਨੀ ਗਰਮੀ ਦੇ ਵਿੱਚ ਅੱਜ ਸਰਕਾਰ ਦਾ ਜਿਹੜਾ ਇਹ ਜ਼ੁਲਮ ਆ ਸਾਹਮਣੇ ਦੇਖ ਲਓ, ਆ ਐਂ ਲੱਗਣ ਡਿਆ ਜਿੱਦਾਂ 1984-85 ਦੇ ਵਿੱਚ ਪੁਲਿਸ ਵਾਲੇ ਜਿਹੜੇ ਆ ਉਹ ਨਾਕੇ ਲਾਉਂਦੇ ਹੁੰਦੇ ਸੀ। ਤੇ ਸਾਹਮਣੇ ਕੌਣ ਖੜੇ ਨੇ? ਬਾਜਵਾ ਸਾਹਿਬ ਵਰਗੀ ਸ਼ਖਸੀਅਤ, ਜਿਹੜੇ ਅਸੀਂ ਜਦੋਂ ਦੇਸ਼ਾਂ ਵਿਦੇਸ਼ਾਂ 'ਚ ਜਾਂਦੇ ਤੇ ਇਹਨਾਂ ਦੇ ਨਾਮ ਨੂੰ ਲੋਕ ਸਾਨੂੰ ਪੁੱਛਦੇ ਨੇ। ਤੇ ਇੱਥੇ ਸਾਹਮਣੇ ਬਾਜਵਾ ਸਾਹਿਬ ਉਹ ਸ਼ਖਸੀਅਤਾਂ ਖੜੀਆਂ ਜਿਹੜੀਆਂ ਪਿੰਡਾਂ ਦੇ ਪੰਚ, ਸਰਪੰਚ ਤੇ ਮੋਹਤਬਰ ਬੰਦੇ ਨੇ ਤੇ ਪੁਲਿਸ ਦੀ ਛਾਉਣੀ ਬਣਾਤੀ ਹੈ। ਸਵੇਰ ਦਾ ਮੈਨੂੰ ਦੇ ਟੈਲੀਫੋਨ ਤੇ ਟੈਲੀਫੋਨ ਜੀ, ਬਈ ਇੰਨੇ ਪੁਲਿਸ ਵਾਲੇ ਆ ਗਏ, ਗੱਡੀਆਂ ਆ ਗਈਆਂ ਜੀ, ਤੁਹਾਨੂੰ ਅਰੈਸਟ ਕਰਨ ਜੀ, ਆਹ ਕਰਨ ਆ ਗਈਆਂ, ਉਹ ਕਰਨ ਆ ਗਿਆ। ਮੈਂ ਤੇ ਹੈਰਾਨ ਆ ਬਈ ਪੰਜਾਬ ਜਾ ਕਿਸ ਦਿਸ਼ਾ ਵੱਲ ਰਿਹਾ।
ਜੇ ਤੁਸੀਂ ਅਰੈਸਟ ਪਾਉਣੀ ਹੈ ਤੇ ਫਿਰ ਤੁਸੀਂ ਮਨੀਸ਼ ਸਿਸੋਦੀਆ ਦੀ ਪਾਓ, ਜਿਹੜਾ ਸ਼ਰੇਆਮ ਇਹ ਕਹਿੰਦਾ ਤੁਹਾਡੀ ਧਰਤੀ ਤੇ ਆ ਕੇ ਕਿ ਸਾਮ ਦਾਮ ਦੰਡ ਭੇਦ ਲਾ ਦਿਓ ਤੇ ਪੰਜਾਬ 'ਚ ਸਰਕਾਰ ਬਣਾਉਣੀ ਹੈ। ਹੁਣ ਇਹ ਕਦੀ ਉਹਦੇ ਖਿਲਾਫ ਕਦਮ ਨਹੀਂ ਚੱਕ ਸਕਦੇ। ਇਹ ਕਦਮ ਪਤਾ ਕਿਹਦੇ ਖਿਲਾਫ ਚੱਕਣਗੇ? ਇਹ ਕਦਮ ਚੱਕਣਗੇ ਉਹਨਾਂ ਸੇਵਾਦਾਰਾਂ ਦੇ। ਬਾਜਵਾ ਸਾਹਿਬ, ਮੈਂ ਤੁਹਾਡੇ ਧਿਆਨ 'ਚ ਲੈ ਕੇ ਆਉਣਾ ਚਾਹੁੰਦਾ ਸਰ, ਧੰਨਵਾਦ ਹੈ ਤੁਹਾਡਾ, ਸੀਨੀਅਰ ਲੀਡਰਸ਼ਿਪ ਦਾ, ਜਿਨ੍ਹਾਂ ਨੇ ਕਿ ਪੰਜਾਬ ਦੇ ਵਿੱਚ ਇੱਕ ਮਾਫੀਏ ਨੂੰ ਖਤਮ ਕੀਤਾ। ਮਾਫੀਆ ਕਿਹੜਾ? ਇੱਕ ਸਾਡੀਆਂ ਸੇਵਾਵਾਂ 11 ਸਾਲ ਤੋਂ, ਜਦੋਂ ਦੀ ਸੈਂਟਰ ਦੀ ਸਰਕਾਰ ਬਣੀ ਹੈ, ਲੋਕਾਂ ਦੇ ਲਈ ਖੜੀਆਂ, ਪਰ ਮੁਫਤ ਨਹੀਂ ਕਿਸੇ ਵੀ ਸਰਕਾਰ ਨੇ ਬਣਾਏ। ਕਦੀ ਸਰ ਪਿੰਡਾਂ 'ਚ ਜਾ ਕੇ 60 ਰੁਪਏ ਲੈਂਦੇ ਰਹੇ, ਲੈਂਦੇ ਰਹੇ ਕਿ ਨਹੀਂ ਲੈਂਦੇ ਰਹੇ ਜੀ? ਲੈਂਦੇ ਰਹੇ। 80 ਰੁਪਏ ਲੈਂਦੇ ਰਹੇ, 100 ਰੁਪਇਆ ਲੈਂਦੇ ਰਹੇ। ਤੁਹਾਡਾ ਧੰਨਵਾਦ ਹੈ ਸਰ, ਤੁਸੀਂ ਜਿਹੜੀ ਮੀਟਿੰਗਾਂ ਦਿੱਲੀ ਕਰਕੇ ਸੈਂਟਰ ਦੀ ਸਰਕਾਰ ਨੂੰ ਅਵਗਤ ਕੀਤਾ ਔਰ ਸਾਡੇ ਲਈ ਡਾਇਰੈਕਸ਼ਨ ਲੈ ਕੇ ਆਏ ਕਿ ਅਸਲ 'ਚ ਸਰਕਾਰ ਨੂੰ ਲੋਕਾਂ ਦੇ ਦੁਆਰ 'ਚ ਲੈ ਕੇ ਜਾਓ। ਤੁਸੀਂ ਸਾਨੂੰ ਡਾਇਰੈਕਸ਼ਨਾਂ ਦਿੱਤੀਆਂ ਕਿ ਜਿਹੜੀਆਂ ਲੋਕਾਂ ਦੀਆਂ ਸੇਵਾਵਾਂ ਆ, ਉਹ ਲੋਕਾਂ ਦੇ ਦਰਾਂ ਤੱਕ ਪਹੁੰਚਾਉਣੀਆਂ ਜਾਓ। ਇਸੇ ਚੀਜ਼ ਦਾ ਦੁੱਖ ਹੈ। ਔਰ ਸਰ, ਮੈਂ ਤੁਹਾਨੂੰ ਇੱਕ ਹਾਸੇ ਵਾਲੀ ਗੱਲ ਸੁਣਾਉਣਾ। ਇਹ ਮੇਰੇ ਖਿਆਲ ਨਾਲ ਸਾਡੇ ਨਹੀਂ, ਬਾਕੀ ਵੀ ਬੜੇ ਜ਼ਿਲ੍ਹਿਆਂ ਦੇ ਵਿੱਚ ਹੋਈ ਹੁੰਦੀ। ਮੈਨੂੰ ਤੇ ਆਪਣਾ ਬਚਪਨ ਯਾਦ ਆ ਗਿਆ। ਇੱਕ ਮੁੰਡਾ ਸਾਡਾ ਦੋਸਤ ਹੁੰਦਾ ਸੀ, ਉਹਦਾ ਨਾਂ ਸੀ ਸੰਦੀਪ, ਤੇ ਨਲੀ ਉਹਦੀ ਵਗਦੀ ਰਹਿਣੀ ਤੇ ਉਹਨੂੰ ਮਜ਼ਾਕ 'ਚ ਅਸੀਂ ਕਈ ਵਾਰ ਸੀਂਡਲ ਵੀ ਕਹਿੰਦੇ ਹੁੰਦੇ ਸੀ। ਉਹਨੇ ਜਦੋਂ ਕ੍ਰਿਕਟ ਦਾ ਮੈਚ ਸ਼ੁਰੂ ਹੋਣਾ ਨਾ ਸਰ, ਉਹਨੂੰ ਗੇਂਦ ਘੱਟ ਨਜ਼ਰ ਆਉਣੀ। ਪਹਿਲੀ ਜਦੋਂ ਗੇਂਦ ਆਉਣੀ, ਉਹਨੇ ਬੱਲਾ ਘੁਮਾਉਣਾ ਤੇ ਫਿਰ ਉਹ ਗੁੱਲੀਆਂ ਉੱਡ ਜਾਣੀਆਂ। ਫਿਰ ਉਹਨੇ ਰੋਂਡੀ ਪਿੱਟਣ ਲੱਗ ਪਿਆ ਵੀ ਮੈਂ ਐ ਨਹੀਂ ਜੀ, ਐ ਨਹੀਂ ਜੀ, ਮੈਂ ਤਾਂ ਹਲੇ ਖੜਾ ਨਹੀਂ ਹੋਇਆ, ਮੇਰੀ ਤਾਂ ਹਲੇ ਲੱਤਾਂ ਨਹੀਂ ਸਿੱਧੀਆਂ ਹੋਈਆਂ, ਤੁਸੀਂ ਗੇਂਦ ਕਰਾਤੀਆਂ। ਸਾਡੇ ਐਮਐਲਏ ਨੇ ਵੀ ਇੱਥੇ ਸਰ ਇਦਾਂ ਹੀ ਕੈਂਪ ਲਾਏ। ਬੜਾ ਵਿਚਾਰੇ ਨੇ ਕੋਸ਼ਿਸ਼ ਕੀਤੀ ਭਾਰਤੀ ਜਨਤਾ ਪਾਰਟੀ ਦੀ ਸੇਵਾ ਨੂੰ ਦੇਖ ਕੇ ਵੀ ਮੈਂ ਵੀ ਇਹੋ ਜਿਹੇ ਕੈਂਪ ਲਾਵਾਂ, ਪਰ ਵਿਚਾਰਾ 4, 5, 5, 7 ਕੈਂਪ ਲਾ ਕੇ ਮੁੜ ਕੇ ਕਲੀਨ ਬੋਲਡ ਹੋ ਗਿਆ। ਤੇ ਫਿਰ ਉਹ ਜਿੱਦਾਂ ਮੈਨੂੰ ਹੁਣ ਸੀਂਡਲ ਯਾਦ ਆਉਂਦਾ, ਜਿੱਦਾਂ ਸੀਂਡਲ ਰੋਂਦਾ ਸੀ, ਹੁਣ ਇਹ ਰੋਣ ਲੱਗ ਪਿਆ ਬਈ ਸਾਡੇ ਤੋਂ ਲੱਗੇ ਨਹੀਂ ਤੇ ਤੁਹਾਡੇ।